ਪੰਜਾਬ ਸਰਕਾਰ ਦੇ ਵੱਲੋਂ ਆਜ਼ਾਦੀ ਦਿਹਾੜੇ ਤੇ ਸੂਬਾ ਪੱਧਰੀ ਸਮਾਗਮ ਫਰੀਦਕੋਟ ਦੇ ਨਹਿਰੂ ਸਟੇਡੀਅਮ ਦੇ ਵਿੱਚ ਕਰਵਾਇਆ ਗਿਆ, ਜਿੱਥੇ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਅਤੇ ਇਸ ਤੋਂ ਬਾਅਦ ਉਹਨਾਂ ਜਿੱਥੇ ਪਰੇਡ ਦਾ ਨਿਰੀਖਣ ਕੀਤਾ ਹੈ, ਉੱਥੇ ਹੀ ਵੱਡੇ ਇਕੱਠ ਨੂੰ ਸੰਬੋਧਨ ਕਰਦਿਆਂ ਹੋਇਆਂ ਕਈ ਵੱਡੇ ਐਲਾਨ ਵੀ ਕੀਤੇ ਨੇ। ਆਜ਼ਾਦੀ ਦਿਹਾੜੇ ਮੌਕੇ ਫਰੀਦਕੋਟ ਦੇ ਵਿੱਚ ਕਰਵਾਏ ਗਏ ਰਾਜ ਪੱਧਰੀ ਸਮਾਗਮ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਿਰੰਗਾ ਝੰਡਾ ਲਹਿਰਾਇਆ। ਇਸ ਦੌਰਾਨ ਉਹਨਾਂ ਦੇ ਨਾਲ ਸਮਾਗਮ ਦੇ ਵਿੱਚ ਉਹਨਾਂ ਦੀ ਸੁਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਮੌਜੂਦ ਸਨ। ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਦੇ ਡੀਜੀਪੀ ਗੌਰਵ ਯਾਦਵ, ਮੁੱਖ ਸਕੱਤਰ ਕੈਪਸੇਨਾ ਦੇ ਨਾਲ ਪਰੇਡ ਦਾ ਨਿਰੀਖਣ ਕੀਤਾ ਹੈ ਅਤੇ ਸਮਾਗਮ ਦੇ ਵਿੱਚ ਸ਼ਾਮਲ ਬੱਚਿਆਂ ਅਤੇ ਪੁਲਿਸ ਮੁਲਾਜ਼ਮਾਂ ਦੀ ਹੌਸਲਾ ਅਫਜ਼ਾਈ ਕੀਤੀ ਹੈ। ਇਸ ਮੌਕੇ ਭਾਸ਼ਣ ਦੌਰਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿੱਥੇ ਸਰਕਾਰ ਦੀਆਂ ਪ੍ਰਾਪਤੀਆਂ ਗਿਣਵਾਈਆਂ ਗਈਆਂ, ਉੱਥੇ ਹੀ ਉਹਨਾਂ ਦੇ ਵੱਲੋਂ ਪੰਜਾਬ ਵਾਸੀਆਂ ਨੂੰ ਆਜ਼ਾਦੀ ਦਿਹਾੜੇ ਦਾ ਤੋਹਫਾ ਦਿੰਦਿਆਂ ਕਈ ਵੱਡੇ ਐਲਾਨ ਵੀ ਕੀਤੇ ਗਏ। ਉਹਨਾਂ ਨੇ ਜਿੱਥੇ ਨਸ਼ਾ ਫੜਨ ਵਾਲੇ ਪੁਲਿਸ ਮੁਲਾਜ਼ਮਾਂ ਦੇ ਲਈ ਰਿਵਾਰਡ ਦੇਣ ਦੀ ਗੱਲ ਆਖੀ ਹੈ, ਉੱਥੇ ਹੀ ਉਹਨਾਂ ਦੇ ਵੱਲੋਂ ਸੋਲਾਂ ਸੌ ਨਵੀਆਂ ਪੋਸਟਾਂ ਦਾ ਵੀ ਐਲਾਨ ਕੀਤਾ ਗਿਆ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਸਾਰੇ ਟੋਬੇ ਛੱਪੜ ਜਿਹੜੇ ਗੰਦਗੀ ਦਾ ਰੂਪ ਧਾਰਨ ਕਰ ਗਏ, ਉਹਨਾਂ ਨੂੰ ਠੀਕ ਕੀਤਾ ਜਾਊਗਾ। ਦੋ ਦੋ ਮਾਡਲ ਚੱਲਦੇ ਨੇ, ਸੀਚੇਵਾਲ ਮਾਡਲ ਤੇ ਥਾਪਰ ਮਾਡਲ। ਉਹ ਪਿੰਡ ਦੇ ਟੋਬੇ ਦੇ ਸਾਈਜ਼ ਮੁਤਾਬਕ ਅਸੀਂ ਦੇਖ ਕੇ ਕਰਾਂਗੇ। ਉੱਨੀ ਹਜ਼ਾਰ ਕਿਲੋਮੀਟਰ ਸੜਕਾਂ ਵਾਸਤੇ ਬਜਟ ਪਾਸ ਹੋ ਗਿਆ। ਅਸੀਂ ਸੜਕਾਂ ਦੀ ਨਿਸ਼ਾਨਦੇਹੀ ਵੀ ਕਰ ਲਈ, ਜਿਹੜੀਆਂ ਲਿੰਕ ਨੇ ਸੜਕਾਂ, ਮੇਨ ਸੜਕਾਂ ਜਿਹੜੀਆਂ ਲਿੰਕ ਸ਼ਹਿਰ ਨੂੰ ਜਿਹੜੀਆਂ ਜੋੜਦੀਆਂ ਨੇ। ਆ ਮੌਸਮ ਕਿਉਂਕਿ ਬਰਸਾਤੀ ਹੈ, ਬਰਸਾਤ ਦੇ ਮੌਸਮ ਤੋਂ ਬਾਅਦ ਸੜਕਾਂ ਦਾ ਬਣਨ ਦਾ ਕੰਮ ਉਹ ਜਿਹੜਾ ਉਹ ਸ਼ੁਰੂ ਹੋ ਜਾਊਗਾ। Punjab Rural Transformation Fellowship Scheme 'ਚ ਇੱਕ ਸੌ ਚੁਰੰਜਾ ਨੌਜਵਾਨਾਂ ਦੀ ਚੋਣ ਕਰਕੇ ਬਲਾਕ ਪੱਧਰ ਤੇ ਨਿਯੁਕਤ ਕੀਤਾ ਜਾਊਗਾ। ਹਰੇਕ ਨੌਜਵਾਨ ਨੂੰ ਚਾਲੀ ਹਜ਼ਾਰ ਰੁਪਏ ਮਹੀਨੇ ਮਾਣ ਭੱਤਾ ਵੀ ਦਿੱਤਾ ਜਾਊਗਾ। ਇਹ ਨੌਜਵਾਨ ਬੀਡੀਪੀਓ ਨਾਲ ਮਿਲ ਕੇ ਪੰਜਾਬ ਦੇ ਪਿੰਡਾਂ ਦੇ ਵਿਕਾਸ ਦੀਆਂ ਯੋਜਨਾਵਾਂ ਤਿਆਰ ਕਰਕੇ ਤੇ ਉਹਨਾਂ ਨੂੰ ਲਾਗੂ ਕਰਕੇ, ਉਸ ਤੋਂ ਬਾਅਦ ਲਾਗੂ ਕਰਨ ਤੋਂ ਬਾਅਦ ਉਹਨਾਂ ਦੀ ਨਿਗਰਾਨੀ ਕਰਨ ਵੀ ਨਾਲ ਜ਼ਰੂਰੀ ਹੈ, ਉਹ ਤਿਆਰ ਕੀਤਾ ਜਾਊਗਾ। ਯੁੱਧ ਨਸ਼ਿਆਂ ਵਿਰੁੱਧ ਪੁਲਿਸ ਦੀਆਂ ਨਵੀਆਂ ਨੀਤੀਆਂ ਨੇ, ਇੱਕ ਰਿਵਾਰਡ ਪਾਲਿਸੀ ਸ਼ੁਰੂ ਕੀਤੀ ਹੈ। ਐਨਡੀਪੀਐਸ ਦੇ ਕੇਸਾਂ 'ਚ ਇੱਕ ਤਿੰਨ ਪੱਚੀ ਤੋਂ ਲਾਗੂ ਕਰਾਂਗੇ। ਜੇ ਕਿਸੇ ਇਨਕੁਆਇਰੀ ਅਫਸਰ ਨੇ ਜਿਹੜੀ ਹੈ ਉਹ ਇੱਕ ਕਿਲੋ ਹੈਰੋਇਨ ਤੋਂ ਉੱਪਰ ਰਿਕਵਰ ਕੀਤੀ ਹੈ ਤੇ ਐਨਡੀਪੀਐਸ ਦਾ ਪਰਚਾ ਦਿੱਤਾ, ਉਹਨੂੰ ਇੱਕ ਲੱਖ ਵੀਹ ਹਜ਼ਾਰ ਰੁਪਈਆ ਉਹਨੂੰ ਇਨਾਮ ਦਿੱਤਾ ਜਾਊਗਾ। ਦੂਜਾ, ਐਨਡੀਪੀਐਸ ਦੇ ਅਧੀਨ ਇਨਵੈਸਟੀਗੇਸ਼ਨ ਪਾਵਰ ਜਿਹੜੀ ਰੈਗੂਲਰ ਏਐਸਆਈ ਕੋਲੇ ਹੁੰਦੀ ਸੀ, ਕਈ ਵਾਰੀ ਏਐਸਆਈ ਕੋਲ ਬਹੁਤ ਜ਼ਿਆਦਾ ਹੋਰ ਕੰਮ ਹੁੰਦੇ ਨੇ, ਤਾਂ ਉਹ ਜਿਹੜੀ ਹੈ ਪਾਵਰਸ ਅਸੀਂ ਹੈੱਡ ਕਾਂਸਟੇਬਲਸ ਨੂੰ ਦੇ ਰਹੇ ਹਾਂ। ਤੇ ਜ਼ਿਲ੍ਹਾ ਕਾਡਰ 'ਚ ਪ੍ਰਮੋਸ਼ਨ ਵਾਸਤੇ ਸਮੱਸਿਆਵਾਂ ਆਉਂਦੀਆਂ ਸੀ, ਹੁਣ ਸੋਲਾਂ ਸੌ ਨਵੀਆਂ ਪੋਸਟਾਂ ਜਿਹੜੀਆਂ ਨੇ, ਜਿਹ 'ਚ ਡੇਢ ਸੌ ਇੰਸਪੈਕਟਰ, ਸਾਢੇ ਚਾਰ ਸੌ ਸਬ ਇੰਸਪੈਕਟਰ ਤੇ ਹਜ਼ਾਰ ਏਐਸਆਈ, ਪਹਿਲਾਂ ਇਹਨਾਂ ਨੂੰ ਪ੍ਰਮੋਟ ਕਰਾਂਗੇ ਥੱਲੋਂ। ਪਹਿਲਾਂ ਜਿਹੜੀਆਂ ਸੋਲਾਂ ਸੌ ਖਾਲੀ ਹੋਣਗੀਆਂ, ਪਹਿਲਾਂ ਪ੍ਰਮੋਸ਼ਨ ਨਾਲ ਭਰਾਂਗੇ, ਬਾਕੀਆਂ ਨੂੰ ਫਿਰ ਦੁਬਾਰੇ ਭਰਤੀ ਕਰਾਂਗੇ, ਯਾਨੀ ਕਿ ਹੌਲੀ ਹੌਲੀ ਆਪਾਂ ਨਫਰੀ ਵਧਾਉਂਦੇ ਜਾਵਾਂਗੇ।
ਇਸ ਦੇ ਨਾਲ ਹੀ ਮੁੱਖ ਮੰਤਰੀ bhagwant mann ਨੇ ਆਖਿਆ ਕਿ ਜਦੋਂ ਤੱਕ ਪੰਜਾਬ ਨੰਬਰ ਇੱਕ ਨਹੀਂ ਬਣੇਗਾ, ਉਦੋਂ ਤੱਕ ਦੇਸ਼ ਵੀ ਨੰਬਰ ਇੱਕ ਨਹੀਂ ਬਣ ਸਕਦਾ। ਉਹਨਾਂ ਦੇ ਵੱਲੋਂ ਸਮਾਗਮ ਦੇ ਵਿੱਚ ਮੌਜੂਦ ਅਧਿਕਾਰੀਆਂ, ਮੁਲਾਜ਼ਮਾਂ ਅਤੇ ਬੱਚਿਆਂ ਨੂੰ ਆਜ਼ਾਦੀ ਦੀ ਮੁਬਾਰਕਬਾਦ ਵੀ ਦਿੱਤੀ ਗਈ।
ਤੇ ਮੈਂ ਫਰੀਦਕੋਟ ਦੇ ਵਾਸੀਆਂ ਨੂੰ, ਇਸ ਇਤਿਹਾਸਕ ਸ਼ਹਿਰ ਦੇ ਵਾਸੀਆਂ ਨੂੰ, ਜਿਹਦੇ ਵਿੱਚ ਅੱਜ ਇੱਥੇ ਬਹੁਤ ਹਰ ਵਰਗ ਨਾਲ ਸੰਬੰਧਿਤ ਸ਼ਖਸੀਅਤਾਂ, ਫਰੀਦਕੋਟ ਦੇ ਐਨਜੀਓਜ਼, ਧਾਰਮਿਕ ਸ਼ਖਸੀਅਤਾਂ, ਕਲਾ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ, ਰਾਜਨੀਤੀ ਨਾਲ ਜੁੜੀਆਂ ਹੋਈਆਂ ਸ਼ਖਸੀਅਤਾਂ, ਜਿੰਨੇ ਵੀ ਸਕੂਲਾਂ ਦੇ ਬੱਚੇ ਜਿਨ੍ਹਾਂ ਨੇ ਪਰਫਾਰਮ ਕਰਨਾ ਹੈ, ਤੇ ਮੇਰੇ ਸਾਹਮਣੇ ਖੜੇ ਸਾਡੇ ਜਾਂਬਾਜ਼ ਬਹਾਦਰ ਪੁਲਿਸ ਦੀਆਂ ਟੁਕੜੀਆਂ, ਜਿਹਦੇ ਵਿੱਚ ਮੁੰਡੇ ਕੁੜੀਆਂ ਦੋਨੇ ਸ਼ਾਮਲ ਨੇ, ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਵੀ ਦਿੰਨਾ ਔਰ ਨਾਲ ਨਾਲ ਰੰਗਲੇ ਪੰਜਾਬ ਦੀ ਅਰਦਾਸ ਵੀ ਕਰਦੇ ਹਾਂ ਕਿ ਹਰ ਬੰਦੇ ਕੋਲੇ ਬਰਸ਼ ਹੋਣਾ ਚਾਹੀਦਾ ਹੈ। ਜੋ ਰੰਗ ਤੁਸੀਂ ਪੰਜਾਬ ਦੇ ਨਕਸ਼ੇ 'ਚ ਭਰ ਸਕਦੇ ਹੋ, ਉਹ ਭਰੋ। ਇਮਾਨਦਾਰੀ ਨਾਲ, ਆਪਣੀ ਮਿਹਨਤ ਮਿਹਨਤ ਨਾਲ ਕੰਮ ਕਰੋ, ਡਿਊਟੀ ਕਰੋ, ਤਾਂ ਕਿ ਅਸੀਂ ਪੰਜਾਬ ਨੂੰ ਦੁਬਾਰੇ ਨੰਬਰ ਇੱਕ ਸੂਬਾ ਬਣਾ ਸਕੀਏ। ਔਰ ਜਿਸ ਦਿਨ ਪੰਜਾਬ ਨੰਬਰ ਇੱਕ ਸੂਬਾ ਬਣਿਆ, ਉਸ ਦਿਨ ਭਾਰਤ ਨੰਬਰ ਇੱਕ ਦੇਸ਼ ਬਣਨ ਵੱਲ ਚੱਲੂਗਾ। ਪੰਜਾਬ ਨੂੰ ਨੰਬਰ ਇੱਕ ਸੂਬਾ ਬਣਾਏ ਬਿਨਾਂ ਦੇਸ਼ ਨੰਬਰ ਇੱਕ ਨਹੀਂ ਬਣ ਸਕਦਾ।
ਤੁਹਾਨੂੰ ਦੱਸ ਦਈਏ ਕਿ ਇਸ ਦੌਰਾਨ ਮੁੱਖ ਮੰਤਰੀ ਦੇ ਵੱਲੋਂ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਕ ਮੈਂਬਰਾਂ, ਕਾਰਗਿਲ ਯੁੱਧ ਦੇ ਹੀਰੋਜ਼ ਅਤੇ ਵੱਖ-ਵੱਖ ਖੇਤਰਾਂ ਦੇ ਵਿੱਚ ਵਧੀਆ ਕਾਰਗੁਜ਼ਾਰੀ ਦਿਖਾਉਣ ਵਾਲੀਆਂ ਵੱਖ-ਵੱਖ ਸ਼ਖਸੀਅਤਾਂ ਦਾ ਵੀ ਸਨਮਾਨ ਕੀਤਾ ਗਿਆ। Bureau report, Hamdard T V.